ਲਓ ਵੀ ਮਿੱਤਰੋ, ਭਗਵੰਤ ਮਾਨ ਸਾਹਿਬ ਦੀ ਗੱਲ ਸੱਚੀ ਹੋ ਗਈ ਹੈ, ਵੱਡਾ ਬਦਲਾਅ ਆ ਗਿਆ, ਇਨਕਲਾਬ ਆ ਗਿਆ। ਭਗਵੰਤ ਮਾਨ ਸਾਹਿਬ ਨੇ ਆਖਿਆ ਸੀ ਕਿ ਜੇਕਰ ਤੁਸੀਂ ਸਾਡੀ ਸਰਕਾਰ ਬਣਾ ਦਿਓ ਤਾਂ ਜਿਹੜੇ ਮੁੰਡੇ ਕੁੜੀਆਂ ਇੱਥੋਂ ਦੁਖੀ ਹੋ ਕੇ ਵਿਦੇਸ਼ਾਂ ਵੱਲ ਜਾਂਦੇ ਨੇ, ਉਹ ਸਾਰੇ ਵਾਪਸ ਆ ਜਾਣਗੇ ਔਰ ਅਸੀਂ ਸਭ ਨੂੰ ਨੌਕਰੀਆਂ ਦੇ ਦੇਣੀਆਂ, ਰੁਜ਼ਗਾਰ ਦੇ ਦੇਣਾ। ਤੇ ਨਾਲੇ ਉਹਨਾਂ ਨੇ ਕਿਹਾ ਸੀ ਵੀ ਗੋਰੇ ਵੀ ਇੱਥੇ ਆ ਕੇ ਕੰਮ ਕਰਨਗੇ। ਤੇ ਭਗਵੰਤ ਮਾਨ ਸਾਹਿਬ ਦੀ ਇੱਕ ਗੱਲ ਤਾਂ ਸੱਚੀ ਹੋ ਗਈ। ਅੱਜ ਅਮਰੀਕਾ ਨੇ ਇੱਥੋਂ ਉੱਥੇ ਗਏ ਮੁੰਡੇ ਕੁੜੀਆਂ ਦਾ ਇੱਕ ਜਹਾਜ਼ ਭਰ ਕੇ ਪੰਜਾਬ ਨੂੰ ਭੇਜਿਆ, ਜਿਹੜਾ ਅੱਜ ਹੁਣੇ-ਹੁਣੇ ਅੰਮ੍ਰਿਤਸਰ ਦੇ ਵਿੱਚ ਉਤਰਿਆ, ਲੈਂਡ ਹੋਇਆ। ਉਹਦੇ ਵਿੱਚੋਂ ਇੱਥੋਂ ਅਮਰੀਕਾ ਜਿਹੜੇ ਗਏ ਸੀ, 104 ਮੁੰਡੇ ਕੁੜੀਆਂ ਨਿਕਲੇ ਨੇ ਤੇ ਇੱਥੋਂ ਦੀ ਪੁਲਿਸ ਉਹਨਾਂ ਨੂੰ ਬੱਸਾਂ 'ਚ ਬਿਠਾ ਕੇ ਹੁਣ ਘਰੋਂ ਘਰ ਭੇਜ ਰਹੀ ਹੈ। ਹੁਣ ਕੀ ਆਖਿਆ ਜਾਵੇ, ਭਗਵੰਤ ਮਾਨ ਸਾਹਿਬ ਦੀ ਗੱਲ ਸੱਚੀ ਹੋ ਗਈ ਹੈ ਜਾਂ ਇਹ ਕੁਝ ਹੋਰ ਹੋਇਆ? ਮਿੱਤਰੋ, ਇਹ ਕੁਝ ਹੋਰ ਹੋਇਆ। ਭਗਵੰਤ ਮਾਨ ਸਾਹਿਬ ਦੀ ਗੱਲ ਮਿੱਟੀ ਰੁਲ ਗਈ ਹੈ, ਘੱਟੇ ਰੁਲ ਗਈ ਹੈ। ਉਹ ਮੁੰਡੇ ਕੁੜੀਆਂ ਵਾਪਸ ਆਏ ਨੇ ਜਿਹੜੇ ਆਪੇ ਚਾਅ ਨਾਲ ਵਾਪਸ ਨਹੀਂ ਆਏ। ਇੱਥੋਂ ਦੀ ਬੇਰੁਜ਼ਗਾਰੀ ਤੋਂ, ਇੱਥੋਂ ਦੇ ਬੁਰੇ ਹਾਲਾਤਾਂ ਤੋਂ, ਇੱਥੋਂ ਦੀ ਗਰੀਬੀ ਤੋਂ ਤੇ ਕਰਜ਼ਿਆਂ ਤੋਂ ਅੱਕੇ ਤੰਗ ਆਏ। ਉਹ ਅਜੇ ਕਿਸੇ ਨੂੰ 20 ਦਿਨ ਗਏ ਉੱਥੇ ਗਏ ਨੂੰ ਹੋਏ ਸੀ, ਕਿਸੇ ਨੂੰ 25 ਦਿਨ, ਕਿਸੇ ਨੂੰ 30 ਦਿਨ ਤੇ ਕਿਸੇ ਨੂੰ 35 ਦਿਨ। ਭਗਵੰਤ ਮਾਨ ਸਾਹਿਬ ਦੇ ਰਾਜ 'ਚ ਇੱਥੋਂ ਜਿਹੜੇ ਉੱਥੇ ਗਏ ਸੀ, ਉਹ ਉੱਥੋਂ ਅਗਲਿਆਂ ਨੇ ਡਿਪੋਰਟ ਕਰਕੇ ਵਾਪਸ ਇੱਥੇ ਲਿਆ ਸੁੱਟੇ ਨੇ। ਅਮਰੀਕਾ ਦੀ ਆਰਮੀ ਦਾ ਜਹਾਜ਼ C-17 ਉਹਨਾਂ ਨੂੰ ਲੈ ਕੇ ਆਇਆ ਤੇ ਉਹਨਾਂ ਨੂੰ ਉੱਥੋਂ ਹੱਥਕੜੀਆਂ ਤੇ ਬੇੜੀਆਂ ਪਾ ਕੇ ਲੱਦਿਆ ਗਿਆ ਤੇ ਇੱਥੇ ਲਿਆ ਕੇ ਪੰਜਾਬ ਦੇ ਵਿੱਚ ਲਾਹ ਦਿੱਤਾ ਗਿਆ, ਜਿਨ੍ਹਾਂ 'ਚ ਪੰਜਾਬ ਦੇ 30 ਮੁੰਡੇ ਕੁੜੀਆਂ, ਹਰਿਆਣੇ ਦੇ 33, ਗੁਜਰਾਤ ਦੇ ਵੀ 33, ਯੂਪੀ ਦੇ ਵੀ ਨੇ ਔਰ ਉਹਨਾਂ ਦੇ ਵਿੱਚ ਮਹਾਰਾਸ਼ਟਰ ਦੇ 3 ਨੇ ਤੇ 2 ਚੰਡੀਗੜ੍ਹ ਦੇ ਨੇ। 104 ਜਣੇ ਤਾਂ ਅਗਲਿਆਂ ਨੇ ਇੱਥੇ ਲਿਆ ਸੁੱਟੇ ਤੇ ਬਾਕੀਆਂ ਦੇ ਜਹਾਜ਼ ਭਰੇ ਜਾ ਰਹੇ ਨੇ। ਹੁਣ ਜੇਕਰ ਆਮ ਆਦਮੀ ਪਾਰਟੀ ਜਾਂ ਭਗਵੰਤ ਮਾਨ ਸਾਹਿਬ ਕਹਿਣ ਵੀ ਵੇਖਿਆ, ਸਾਡੀ ਗੱਲ ਸੱਚੀ ਹੋਈ ਨਾ, ਆਉਣ ਲੱਗ ਪਏ ਵਾਪਸ, ਤਾਂ ਇਹ ਬਹੁਤ ਵੱਡੀ ਭੈੜੀ ਟਿੱਚਰ ਤੇ ਡਰਾਮਾ ਹੋਊਗਾ, ਕਿਉਂਕਿ ਉਹ ਤਾਂ ਇੱਥੋਂ ਦੁਖੀ ਹੋ ਕੇ ਫਿਰ ਉੱਥੇ ਗਏ ਸੀ। 3 ਸਾਲ ਹੋ ਗਏ ਮਾਨ ਸਾਹਿਬ ਦੇ ਰਾਜ ਨੂੰ ਔਰ ਅਜੇ ਵੀ ਓਨੀ ਮਾਤਰਾ 'ਚ ਓਨੇ ਹੀ, ਉਸ ਤੋਂ ਵੀ ਵੱਧ ਮੁੰਡੇ ਕੁੜੀਆਂ ਪੰਜਾਬ ਛੱਡ ਕੇ ਬਾਹਰਲੇ ਦੇਸ਼ਾਂ ਵੱਲ ਜਾ ਰਹੇ ਨੇ। ਤੇ ਉੱਥੋਂ ਹੁਣ ਜਿਹੜੇ ਗਲਤ ਏਜੰਟਾਂ ਦੇ ਹੱਥੇ ਚੜ੍ਹ ਕੇ ਘਰ-ਬਾਰ ਵੇਚ ਕੇ ਲੱਖਾਂ ਲਾ ਕੇ ਗਏ ਸੀ, ਅਮਰੀਕਾ 'ਚ ਜਦੋਂ ਹੁਣ ਦੂਜੀ ਵਾਰ ਡੋਨਾਲਡ ਟਰੰਪ ਰਾਸ਼ਟਰਪਤੀ ਬਣਿਆ, ਉਹਨੇ ਸਖਤੀ ਕੀਤੀ, ਉਹਨੇ ਕੱਢਣੇ ਸ਼ੁਰੂ ਕੀਤੇ। ਕਿਹਾ ਜਾ ਰਿਹਾ ਕਿ ਇਕੱਲੇ ਭਾਰਤ ਦੇ ਵਿੱਚੋਂ 7.25 ਲੱਖ ਮੁੰਡੇ ਕੁੜੀਆਂ ਜਿਹੜੇ ਗੈਰ ਕਾਨੂੰਨੀ ਤਰੀਕੇ ਨਾਲ ਅਮਰੀਕਾ 'ਚ ਰਹਿ ਰਹੇ ਨੇ, ਇਹ ਇੱਕ ਗੱਲ ਆ ਰਹੀ ਹੈ, ਜਿਨ੍ਹਾਂ ਦੇ ਵਿੱਚੋਂ ਕਿਹਾ ਜਾ ਰਿਹਾ 17,000 ਨੂੰ ਤਾਂ ਉਹਨਾਂ ਨੇ ਹੁਣ ਛੇਤੀ ਵਾਪਸ ਭੇਜਣਾ, ਤੇ ਬਾਕੀ ਦੇਸ਼ਾਂ 'ਚ ਕਿੰਨੇ ਗਏ ਨੇ, ਇਹ ਵੀ ਇੱਕ ਬਹੁਤ ਵੱਡੀ ਗੱਲ ਹੈ। ਪਰ ਪੁੱਛਣਾ ਚਾਹੁੰਦੇ ਆ ਮਾਨ ਸਾਹਿਬ ਨੂੰ, ਅੱਜ ਪੰਜਾਬ ਦੀ ਆਮ ਆਦਮੀ ਪਾਰਟੀ ਦੇ ਜਿਹੜੇ ਪ੍ਰਧਾਨ ਅਮਨ ਅਰੋੜਾ ਸਾਹਿਬ, ਉਹ ਕਹਿ ਰਹੇ ਸੀ ਕਿ ਮੋਦੀ ਸਰਕਾਰ ਨੂੰ ਇਹ ਟਰੰਪ ਨਾਲ ਗੱਲ ਕਰਨੀ ਚਾਹੀਦੀ ਆ ਤੇ ਜਿਹੜੇ ਸਹੀ ਤਰੀਕੇ ਨਾਲ ਗਏ ਨੇ ਉਹਨਾਂ ਨੂੰ ਖੱਜਲ ਖਰਾਬ ਨਹੀਂ ਕਰਨਾ ਚਾਹੀਦਾ। ਚਲੋ ਗੱਲ ਤਾਂ ਠੀਕ ਆ, ਪਰ ਅਸੀਂ ਪੁੱਛਦੇ ਆ ਅਮਨ ਅਰੋੜਾ ਜੀ, ਤੁਸੀਂ ਕਿਹੜੇ ਮੂੰਹ ਨਾਲ ਕਹਿੰਦੇ ਹੋ? ਤੁਹਾਡਾ ਤਾਂ ਪੰਜਾਬ 'ਚ ਦਾਅਵਾ ਸੀ ਵੀ ਇੱਥੋਂ ਜਾਇਆ ਹੀ ਨਹੀਂ ਕਰਨਗੇ। ਇਹ ਗੱਲ ਤਾਂ ਪੱਕੀ ਹੈ ਕਿ ਜਿਨ੍ਹਾਂ ਨੂੰ ਇੱਥੇ ਚੰਗੀ ਨੌਕਰੀ, ਚੰਗੇ ਹਾਲਾਤ, ਚੰਗੀ ਜ਼ਿੰਦਗੀ ਮਿਲੇਗੀ, ਉਹਨਾਂ ਨੇ ਯਾਰ ਕਾਹਤੋਂ ਜਾਣਾ ਉੱਧਰ? ਐਵੇਂ ਧੱਕੇ ਖਾਣ ਨੂੰ ਕਿਸੇ ਦਾ ਜੀ ਕਰਦਾ? ਅਮਰੀਕਾ, ਕੈਨੇਡਾ, ਆਸਟ੍ਰੇਲੀਆ ਵਾਲੇ ਗੋਰੇ ਇੱਧਰ ਕਿਉਂ ਨਹੀਂ ਆਉਂਦੇ? ਕਿਉਂਕਿ ਉਹਨਾਂ ਨੂੰ ਉੱਥੇ ਚੰਗੀ ਜ਼ਿੰਦਗੀ, ਚੰਗੇ ਹਾਲਾਤ ਮਿਲਦੇ ਨੇ। ਇੱਥੋਂ ਅੱਕੇ ਪੱਕੇ ਥੱਕੇ ਉੱਧਰ ਜਾਂਦੇ ਆਪਣੇ ਵਾਲੇ। ਨਹੀਂ ਦਿੱਤਾ ਅਮਨ ਅਰੋੜਾ ਜੀ ਤੁਹਾਡੀ ਪਾਰਟੀ ਨੇ ਪੰਜਾਬ ਨੂੰ ਉਹ ਹਾਲਾਤ, ਉਹ ਬਦਲਾਅ, ਉਹ ਇਨਕਲਾਬ ਜਿਹਦਾ ਤੁਸੀਂ ਦਾਅਵਾ ਕੀਤਾ ਸੀ, ਜਿਹਦੀਆਂ ਤੁਸੀਂ ਗਰੰਟੀਆਂ ਦਿੱਤੀਆਂ ਸੀ। ਪਤਾ ਨਹੀਂ ਹੁਣ ਮਾਨ ਸਾਹਿਬ ਕਿੱਥੇ ਨੇ। ਮਾਨ ਸਾਹਿਬ, ਅੱਜ ਜਿਹੜੇ ਮੁੰਡੇ ਉੱਥੋਂ ਆਏ ਨੇ ਨਾ ਅੱਜ ਜਹਾਜ਼ ਭਰ ਕੇ, ਉਹਨਾਂ ਚੋਂ ਇੱਕ ਦਾ ਦਾਦਾ ਹੁਬਕੀ ਹੁਬਕੀ ਕੈਮਰੇ ਦੇ ਸਾਹਮਣੇ ਰੋ ਰਿਹਾ ਸੀ, ਇੱਕ ਦਾ ਪਿਓ ਰੋ ਰਿਹਾ ਸੀ, ਇੱਕ ਦੀ ਭੈਣ ਆਈ ਹੋਈ ਸੀ ਤੇ ਮੀਡੀਆ ਚੈਨਲਾਂ ਤੇ ਉਹ ਰੋ ਰਹੇ ਸੀ। ਇੱਕ ਜਣਾ ਕਹਿ ਰਿਹਾ ਸੀ ਕਿ ਅਜੇ 20 ਦਿਨ ਹੋਏ ਆ, ਅਸੀਂ ਉਹਨੂੰ 42 ਲੱਖ ਏਜੰਟ ਨੂੰ ਭਰ ਕੇ ਅਮਰੀਕਾ ਭੇਜਿਆ ਸੀ ਤੇ ਅਮਰੀਕਾ ਵਾਲੇ ਨੇ ਇੱਥੇ ਲਿਆ ਸੁੱਟਿਆ। ਇੱਕ ਦੀ ਪਤਨੀ ਬੋਲ ਰਹੀ ਆ, ਉਹ ਕਹਿੰਦੀ ਅਜੇ 35 ਦਿਨ ਹੋਏ ਸੀ ਮੇਰੇ ਘਰ ਵਾਲੇ ਨੂੰ, ਅਸੀਂ 38 ਲੱਖ ਰੁਪਈਆ ਏਜੰਟ ਨੂੰ ਭਰ ਕੇ ਤੇ ਅਮਰੀਕਾ ਭੇਜਿਆ ਸੀ। ਇੱਕ ਦਾ ਦਾਦਾ ਰੋ ਰਿਹਾ ਸੀ। ਕਮਾਲ ਹੋ ਗਈ। ਮਾਨ ਸਾਹਿਬ, ਅੱਜ ਕਿੱਥੇ ਹੋ ਤੁਸੀਂ? ਹਾਂ, ਮੋਦੀ ਸਰਕਾਰ ਵੀ ਜ਼ਿੰਮੇਵਾਰ ਆ। ਉਹਨੇ ਵੀ ਕਿਹਾ ਸੀ ਕਿ ਅਸੀਂ 2 ਕਰੋੜ ਨੌਕਰੀਆਂ ਹਰ ਸਾਲ ਦਿਆ ਕਰਾਂਗੇ, ਪਰ ਦਿੱਤਾ ਛੁਣਛਣਾ। ਬਾਅਦ ਦੇ ਵਿੱਚ ਇਹਨਾਂ ਦੇ ਬਿਆਨ ਬਦਲ ਜਾਂਦੇ ਨੇ। ਇਹਨਾਂ ਨੂੰ ਕੁਰਸੀਆਂ ਦੇ ਦਿਓ, ਇਹਨਾਂ ਦੀ ਤੋਰ, ਬਿਆਨ, ਜ਼ੁਬਾਨ ਸਭ ਕੁਝ ਬਦਲ ਜਾਂਦਾ। ਉਹੀ ਕੁਝ ਸੈਂਟਰ ਵਾਲਿਆਂ ਨੇ ਕੀਤਾ ਤੇ ਉਹੀ ਕੁਝ ਪੰਜਾਬ 'ਚ ਮਾਨ ਸਾਹਿਬ ਦੀ ਸਰਕਾਰ ਨੇ ਕੀਤਾ। ਮਾਨ ਸਾਹਿਬ ਕਹਿੰਦੇ ਨੇ ਮੈਂ 3 ਸਾਲਾਂ 'ਚ 50,000 ਲੋਕਾਂ ਨੂੰ ਨੌਕਰੀ ਦੇ ਦਿੱਤੀ। ਕੀ 50,000 ਨੌਜਵਾਨ ਨੇ ਪੰਜਾਬ ਦੇ? ਤੁਸੀਂ 50,000 ਦੀ ਗੱਲ ਕੀਤੀ ਸੀ। ਇੰਨੀਆਂ ਕੁ ਤਾਂ ਅਕਾਲੀ ਦਲ ਵਾਲੇ ਵੀ ਗਿਣਾ ਦਿੰਦੇ ਨੇ, ਕਾਂਗਰਸ ਵਾਲੇ ਵੀ ਗਿਣਾ ਦਿੰਦੇ ਨੇ। ਸਵਾਲ ਇਹ ਆ, ਤੁਸੀਂ ਵੱਖਰਾ ਕੀ ਕੀਤਾ ਹੈ? ਪੰਜਾਬ ਦੇ ਵਿੱਚ 78 ਲੱਖ ਪਲੱਸ ਮੁੰਡੇ ਕੁੜੀਆਂ ਬੇਰੁਜ਼ਗਾਰ ਨੇ ਪੜ੍ਹੇ ਲਿਖੇ, ਇਹ ਇੱਕ ਅੰਕੜਾ ਹੈ। ਤੇ 78 ਲੱਖ ਚੋਂ ਕਿੰਨਿਆਂ ਨੂੰ ਰੁਜ਼ਗਾਰ ਦਿੱਤਾ ਤੁਸੀਂ? ਤੁਸੀਂ ਗੱਲਾਂ ਕਰਦੇ ਸੀ ਕਿ ਬਾਹਰਲੇ ਜਿਹੜੇ ਗਏ ਨੇ ਉਹ ਵੀ ਵਾਪਸ ਆਉਣਗੇ, ਇੱਥੋਂ ਜਾਣੇ ਬੰਦ ਹੋ ਜਾਣਗੇ, ਗੋਰੇ ਗੋਰੀਆਂ ਵੀ ਆਉਣਗੇ। ਬਸ ਗੋਰੇ ਗੋਰਿਆਂ ਦੇ ਆਉਣ ਵਾਲੀ ਕਸਰ ਰਹਿ ਗਈ।
ਉਹ ਤੇ ਆਉਣੇ ਸ਼ੁਰੂ ਹੋ ਗਏ ਜਿਹੜੇ ਗਏ ਸੀ, ਪਰ ਉਹ ਨਹੀਂ ਹੋਏ। ਅਗਲਿਆਂ ਨੇ ਕੱਢਿਆ, ਭਜਾਇਆ, ਦੌੜਾਇਆ, ਨਾਲੇ ਜਲੀਲ ਕੀਤਾ, ਨਾਲੇ ਕੰਗਾਲ ਕਰਤਾ। ਮਾਨ ਸਾਹਿਬ, ਭਗਵੰਤ ਮਾਨ ਜੀ ਤੇ ਆਮ ਆਦਮੀ ਪਾਰਟੀ ਜੀ, ਜੇ ਹੈ ਕੋਈ ਜ਼ਮੀਰ ਇਮਾਨ ਤਾਂ ਫਿਰ ਉਹਨਾਂ ਦੀ ਬਾਂਹ ਫੜੋ, ਉਹਨਾਂ ਦਾ ਲੱਗਿਆ ਪੈਸਾ ਉਹਨਾਂ ਨੂੰ ਵਾਪਸ ਕਰੋ, ਦਿਓ ਉਹਨਾਂ ਨੂੰ ਨੌਕਰੀਆਂ, ਦਿਓ ਇੱਥੇ ਰੁਜ਼ਗਾਰ। ਪਰ ਹੁਣ ਕੀ ਹੋਣਾ? ਹੁਣ ਮੋਦੀ ਸਰਕਾਰ ਭਗਵੰਤ ਮਾਨ ਸਰਕਾਰ ਤੇ ਸੁੱਟੇਗੀ, ਭਗਵੰਤ ਮਾਨ ਸਰਕਾਰ ਉਹਨਾਂ ਤੇ ਗੱਲ ਸੁੱਟੇਗੀ, ਔਰ ਕਰਨਾ ਕਤਰਨਾ ਇਹਨਾਂ ਨੇ ਕੱਖ ਵੀ ਨਹੀਂ। ਵੇਖ ਲਓ ਤੁਸੀਂ, ਵੇਖੋ ਕੋਈ ਕਸੂਰਵਾਰ ਨਹੀਂਗਾ, ਕੋਈ ਕਸੂਰਵਾਰ ਨਹੀਂ ਜਿਹੜੇ ਇੱਥੋਂ ਭੱਜੇ ਨੇ। ਜੇ ਉਹਨਾਂ ਨੂੰ ਇੱਥੇ ਚੰਗੀ ਜ਼ਿੰਦਗੀ, ਚੰਗੇ ਹਾਲਾਤ, ਚੰਗਾ ਰੁਜ਼ਗਾਰ, ਚੰਗੀਆਂ ਨੌਕਰੀਆਂ ਮਿਲਦੀਆਂ, ਨਹੀਂ ਸੀ ਖਾਣੇ ਉਹਨਾਂ ਨੇ ਉੱਥੇ ਜਾ ਕੇ ਧੱਕੇ। ਸਿੱਧੀ ਗੱਲ ਆ, ਅੱਜ ਤੱਕ ਇਹਨਾਂ ਸਾਰੀਆਂ ਪਾਰਟੀਆਂ ਦੀਆਂ ਸਰਕਾਰਾਂ ਨੇ ਬੇਵਕੂਫ ਬਣਾਇਆ, ਲੋਕਾਂ ਨੂੰ ਬੁੱਧੂ ਬਣਾਇਆ, ਹੁਣ ਵੀ ਬਣਾ ਰਹੇ ਨੇ। ਪਰ ਲੋਕੋ, ਤੁਸੀਂ ਜਿੰਨਾ ਟਾਈਮ ਚੇਤਨ ਨਹੀਂ ਹੁੰਦੇ, ਓਨਾ ਟਾਈਮ ਇਹਨਾਂ ਨੇ ਇਹੀ ਕੁਝ ਕਰਨਾ। ਤੁਸੀਂ ਇਹ ਦੱਸੋ, ਜਦੋਂ ਪਹਿਲਾਂ ਕੈਪਟਨ ਅਮਰਿੰਦਰ ਦੀ ਸਰਕਾਰ ਪੰਜਾਬ ਬਣੀ ਸੀ, ਆਮ ਆਦਮੀ ਪਾਰਟੀ ਤੋਂ ਪਹਿਲਾਂ ਕਾਂਗਰਸ ਦੀ, ਉਹਨੇ ਗੁਟਕਾ ਸਾਹਿਬ ਤੇ ਹੱਥ ਰੱਖ ਕੇ ਕੀ ਕਿਹਾ ਸੀ? ਕਿਹਾ ਸੀ ਨਾ, ਘਰ ਘਰ ਨੌਕਰੀ ਦਿਆਂਗੇ, ਘਰ ਘਰ। ਕੀ ਇੱਕ ਘਰ ਛੱਡ ਕੇ ਵੀ ਦਿੱਤੀ? ਪੰਜ ਘਰ ਛੱਡ ਕੇ ਦਿੱਤੀ? 10 ਘਰ ਛੱਡ ਕੇ ਦਿੱਤੀ? ਕਿਹਨੂੰ ਦਿੱਤੀ? ਬਾਅਦ ਚ ਰੁਜ਼ਗਾਰ ਮੇਲੇ 'ਚ ਲਾਉਣ ਲੱਗ ਪਿਆ ਸੀ। ਉੱਥੇ ਜੀ ਦੁਕਾਨਾਂ ਵਾਲਿਆਂ ਨੂੰ ਵੀ ਸੱਦ ਲੈਂਦਾ ਸੀ ਕੈਪਟਨ, ਆ ਜਾਓ ਵੀ ਜਿਹਨੇ ਦੁਕਾਨ ਤੇ ਮੁੰਡਾ ਕੁੜੀ ਰੱਖਣਾ, ਤੇ ਉੱਥੋਂ ਤੋਰ ਦਿੰਦਾ ਸੀ ਰੱਸਾ ਫੜਾ ਕੇ, ਉਹ 2-2 3-3 ਹਜ਼ਾਰ ਰੁਪਈਏ ਤੇ ਰੱਖ ਲੈਂਦੇ ਸੀ। ਇਹ ਨੌਕਰੀ ਦਾ ਵਾਅਦਾ ਕੀਤਾ ਸੀ ਕੈਪਟਨ ਨੇ। ਆਈਓ ਕੁਛ ਬਾਅਦ 'ਚ ਆਮ ਆਦਮੀ ਪਾਰਟੀ ਨੇ ਕੀਤਾ। ਆਮ ਆਦਮੀ ਪਾਰਟੀ ਨੇ ਵੋਟਾਂ ਤੋਂ ਪਹਿਲਾਂ ਟੈਂਕੀਆਂ ਤੇ ਚੜ੍ਹੇ ਜਿਹੜੇ ਬੇਰੁਜ਼ਗਾਰ ਆ ਉਹ ਉਤਾਰੇ, ਕੱਚੇ ਮੁਲਾਜ਼ਮ ਟੈਂਕੀਆਂ ਤੇ ਚੜ੍ਹੇ ਉਤਾਰੇ। ਉਹਨਾਂ ਨੂੰ ਕਿਹਾ ਸਾਡੇ ਤੇ ਵਿਸ਼ਵਾਸ ਕਰੋ। ਅੱਜ ਤੱਕ ਉਹ ਸਿੱਪੀ ਸ਼ਰਮਾ, ਉਹ ਜਿਹੜੀ ਕੁੜੀ ਟੈਂਕੀ ਤੇ ਬੈਠੀ ਸੰਗਰੂਰ, ਜਿੱਥੇ ਕੇਜਰੀਵਾਲ ਤੇ ਭਗਵੰਤ ਮਾਨ ਨੇ ਆਪ ਜਾ ਕੇ ਉਹਨੂੰ ਟੈਂਕੀ ਤੋਂ ਲਾਹਿਆ ਸੀ, ਕਿਹਾ ਸੀ ਤੂੰ ਸਾਡੀ ਭੈਣ ਆ, ਥੱਲੇ ਆ ਜਾ, ਜੇ ਸਾਡਾ ਰਾਜ ਆ ਗਿਆ ਅਸੀਂ ਦਿਆਂਗੇ ਤੁਹਾਨੂੰ ਨੌਕਰੀਆਂ। ਉਹ ਅੱਜ ਤੱਕ ਰੋਂਦੀ ਫਿਰਦੀ ਆ ਤੇ ਉਹਦੇ ਨਾਲ ਦੇ ਸਾਰੇ। ਅੱਜ ਉਹ ਕੰਪਿਊਟਰ ਟੀਚਰ ਮਰਨ ਵਰਤ ਤੇ ਬੈਠੇ ਨੇ ਭਗਵੰਤ ਮਾਨ ਦੀ ਕੋਠੀ ਅੱਗੇ। ਭਗਵੰਤ ਮਾਨ ਸਾਹਿਬ ਹੁਣ ਪਤਾ ਨਹੀਂ ਕਿੱਥੇ ਨੇ। ਉਹ ਸਾਨੂੰ ਤਾਂ ਉਹ ਭਗਵੰਤ ਮਾਨ ਚਾਹੀਦਾ ਜਿਹੜਾ ਕਹਿੰਦਾ ਹੁੰਦਾ ਸੀ ਕਿ ਸਾਡੇ ਰਾਜ ਦੇ ਵਿੱਚ ਨਾ ਕੋਈ ਧਰਨਾ ਲੱਗੂਗਾ, ਨਾ ਕਿਸੇ ਨੂੰ ਮਰਨ ਵਰਤ ਰੱਖਣੇ ਪੈਣਗੇ, ਨਾ ਕੋਈ ਲਾਠੀ ਚਾਰਜ ਹੋਊਗਾ। ਉਹ ਭਗਵੰਤ ਮਾਨ ਪਤਾ ਨਹੀਂ ਕਿੱਧਰ ਚਲਾ ਗਿਆ। ਉਹ ਚਾਹੀਦਾ ਸਾਨੂੰ। ਸਾਨੂੰ ਤਾਂ ਪੰਜਾਬੀਆਂ ਨੂੰ ਉਹ ਆਪਦਾ ਆਪਦਾ ਲੱਗਦਾ ਸੀ, ਆਪਣਾ ਆਪਣਾ ਲੱਗਦਾ ਸੀ, ਪਿਆਰਾ ਪਿਆਰਾ ਲੱਗਦਾ ਸੀ। ਉਹ ਲੱਗਦਾ ਸੀ, ਕਈਆਂ ਨੂੰ ਤਾਂ ਲੱਗਦਾ ਸੀ ਭਗਤ ਸਿੰਘ ਦਾ ਭਰਾ ਹੀ ਆ ਇਹ।
ਤਾਂ ਉਹ ਭਗਤ ਸਿੰਘ ਕਿੱਧਰ ਚਲਾ ਗਿਆ? ਉਹ ਭਗਵੰਤ ਮਾਨ ਕਿੱਧਰ ਚਲਾ ਗਿਆ? ਉਹ ਬਦਲਾਅ, ਉਹ ਕ੍ਰਾਂਤੀ, ਉਹ ਇਨਕਲਾਬ ਕਿੱਧਰ ਚਲਾ ਗਿਆ? ਅੱਜ ਲੋਕ ਤਮਾਸ਼ਾ ਦੇਖ ਰਹੇ ਨੇ, ਆਪਣਾ ਬਰਬਾਦੀ ਦਾ ਤਮਾਸ਼ਾ। ਕਈਆਂ ਨੂੰ ਇੰਜ ਲੱਗਦਾ ਵੀ ਸ਼ਾਇਦ 104 ਇਹ ਤਾਂ ਕਿਸੇ ਦੇ ਨੇ, ਸਾਨੂੰ ਕੀ ਲੱਗੇ। ਓਏ ਨਹੀਂ ਮਿੱਤਰੋ, ਇਹ ਆਪਣਾ ਸਾਰੇ ਘਰਾਂ ਦਾ ਹਾਲਾਤ ਆ। ਇਹ 104 ਉਹ ਨਹੀਂ ਗੇ ਜਿਹੜੇ ਆਏ ਨਹੀਂ, ਆਪਣੇ ਘਰਾਂ 'ਚ ਵੀ ਇਹੋ ਕੁਛ ਆ। ਆਪਣੇ ਧੀਆਂ ਪੁੱਤਾਂ ਲਈ ਵੀ ਕੋਈ ਨੌਕਰੀ, ਕੋਈ ਰੁਜ਼ਗਾਰ ਨਹੀਂ। ਅੱਜ ਉਹ ਜੱਗ ਦਾ ਤਮਾਸ਼ਾ ਬਣੇ ਨੇ। ਅੱਜ ਪਿੰਡ, ਸ਼ਹਿਰ, ਮਹੱਲੇ 'ਚ ਉਹਨਾਂ ਦੀ ਵਿਚਾਰਿਆਂ ਦੀ ਬੇਇੱਜ਼ਤੀ ਹੋਣੀ ਹੈ। ਕਈ ਅਪਸੈਟ ਹੋਣਗੇ, ਮਾਨਸਿਕ ਰੋਗੀ ਹੋਣਗੇ, ਟੈਨਸ਼ਨ 'ਚ ਚਲੇ ਜਾਣਗੇ। ਕਰਜ਼ੇ ਵੀ ਚੜ੍ਹਾ ਲਏ, ਬੇਇੱਜ਼ਤੀ ਵੀ ਕਰਾ ਲਈ, ਬਣਿਆ ਵੀ ਕੱਖ ਨਹੀਂ। ਹੁਣ ਭਗਵੰਤ ਮਾਨ ਸਰਕਾਰ ਕੀ ਕਰੇਗੀ? ਸੱਚਮੁੱਚ ਇਹ ਗੱਲ ਸੋਚਦਿਆਂ ਮੈਨੂੰ ਦਿਲੀ ਦੁੱਖ ਹੋ ਰਿਹਾ ਕਿ ਉਹਨਾਂ ਦਾ ਕੀ ਬਣੇਗਾ, ਉਹ ਕਿੱਧਰ ਜਾਣਗੇ। ਅੱਜ ਇੱਕ ਜਹਾਜ਼ ਆ ਗਿਆ, ਅਗਲਾ ਕਹਿੰਦਾ ਮੈਂ ਹੋਰ ਭੇਜਣੇ ਨੇ। ਮੈਂ ਵੇਖਿਆ ਇੱਕ ਕਾਂਗਰਸ ਦਾ ਐਮਪੀ ਔਜਲਾ ਸਾਹਿਬ, ਉਹ ਕਹਿ ਰਿਹਾ ਸੀ ਮੋਦੀ ਸਰਕਾਰ ਨੂੰ ਇਹਨਾਂ ਦੇ ਰੁਜ਼ਗਾਰ ਦਾ ਪ੍ਰਬੰਧ ਕਰਨਾ ਚਾਹੀਦਾ, ਨੌਕਰੀ ਦੇਣੀ ਚਾਹੀਦੀ ਹੈ। ਹਾਂ, ਮੋਦੀ ਨੂੰ ਵੀ ਦੇਣੀ ਚਾਹੀਦੀ ਹੈ, ਭਗਵੰਤ ਮਾਨ ਸਰਕਾਰ ਨੂੰ ਵੀ। ਦੇਖੋ, ਵੋਟਾਂ ਵੇਲੇ ਬਾਪੂ ਕਹਿੰਦੇ, ਮੁੜ ਕੇ ਸਾਡੀ ਸਾਰ ਨਹੀਂ ਲੈਂਦੇ। ਆ ਦਿੱਲੀ ਦੀਆਂ ਵੋਟਾਂ ਅੱਜ ਪਈਆਂ ਨੇ ਨਾ, ਕੱਲ੍ਹ ਤੱਕ ਜਿਨ੍ਹਾਂ ਨੂੰ ਜਾਚ ਆ ਇਹ ਜੱਫੀਆਂ ਪਾਉਂਦੇ ਸੀ, ਚਾਚਾ, ਬਾਪੂ, ਤਾਇਆ, ਬੇਬੇ, ਭਰਾ, ਆਂਟੀ ਕਹਿੰਦੇ ਸੀ। ਹੁਣ ਆ ਅੱਜ ਦੇ ਦਿਨ ਤੋਂ ਬਾਅਦ ਲਿਖ ਲਓ, ਦਿੱਲੀ ਦੇ ਵਿੱਚ ਕਿਸੇ ਨੇ ਕਿਸੇ ਦੀ ਦੇਹਲੀ ਨਹੀਂ ਜਾ ਕੇ ਚੜ੍ਹਨਾ। ਵੋਟਾਂ ਤੱਕ ਮਤਲਬ ਸੀ। ਹੁਣ ਦੁਬਾਰਾ ਫਿਰ ਜਾਣਗੇ। ਕਦੋਂ? ਜਦੋਂ ਫਿਰ ਵੋਟਾਂ ਦੀ ਲੋੜ ਹੋਈ। ਪੰਜਾਬ ਦੇ ਵਿੱਚ ਅੱਜ ਕੋਈ ਪਾਰਟੀ ਕਿਸੇ ਦੀ ਢੂਈ ਨਹੀਂ ਨਾ ਮਾਰਦੀ। ਆ 2 ਸਾਲਾਂ ਨੂੰ ਵੋਟਾਂ ਨੇ 27 ਚ। ਆਹੀ ਭਗਵੰਤ ਮਾਨ ਹੋਰੀਂ, ਆਹੀ ਰਾਜੇ ਵੜਿੰਗ ਹੋਰੀਂ, ਆਹੀ ਸੁਖਬੀਰ ਬਾਦਲ ਹੋਰੀਂ, ਆਹੀਓ ਸੁਨੀਲ ਜਾਖੜ ਹੋਰੀਂ ਤੁਹਾਨੂੰ ਲੋਕਾਂ ਦੇ ਘਰਾਂ ਦੇ ਵਿੱਚ ਬਹਿ ਕੇ ਭੋਏਂ ਤੇ ਰੋਟੀ ਖਾਂਦੇ ਨਾ ਵਿਖਾਵਾਂ ਤਾਂ ਮੈਨੂੰ ਕਹਿ ਦਿਓ। ਉਦੋਂ ਕਹਿਣਗੇ ਤੁਸੀਂ ਸਾਡੇ, ਅਸੀਂ ਤੁਹਾਡੇ, ਆਪਾਂ ਸੱਕੇ ਭਰਾ, ਮੈਂ ਤਾਂ ਤੁਹਾਡਾ ਪੁੱਤ ਆਂ। ਉਦੋਂ ਹਰੇਕ ਦੇ ਪੁੱਤ ਵੀ ਬਣਦੇ ਨੇ ਤੇ ਅੱਗੇ ਪਿੱਛੇ ਇਹ ਕਿਸੇ ਨੂੰ ਇਨਸਾਨ ਵੀ ਨਹੀਂ ਸਮਝਦੇ। ਸੋ ਇਹਨਾਂ ਨੇ ਉਹ ਹਾਲਾਤ ਪੈਦਾ ਕੀਤਾ, ਸਾਰੀਆਂ ਪਾਰਟੀਆਂ ਨੇ ਰਲ ਕੇ, ਜਿਹੜਾ ਹਾਲਾਤ ਅੱਜ ਅਸੀਂ ਭੁਗਤ ਰਹੇ ਹਾਂ। ਬੇਰੁਜ਼ਗਾਰੀ, ਕਰਜ਼ੇ, ਮਹਿੰਗਾਈ, ਗਰੀਬੀ, ਤੰਗੀਆਂ, ਕੀ ਕੁਛ ਇਹਨਾਂ ਦਿੱਤਾ? ਨਸ਼ੇ, ਨਸ਼ਿਆਂ ਨਾਲ ਮਰਦੀ ਜਵਾਨੀ, ਕੀ ਕੁਛ ਇਹਨਾਂ ਨੇ ਦਿੱਤਾ? ਇਹਨਾਂ ਨੇ ਕੋਈ ਚੱਜ ਦਾ ਕੰਮ ਕੀਤਾ?
ਲੋਕਾਂ ਦੇ ਟੈਕਸਾਂ ਨਾਲ ਜੇ ਚਾਰ ਪੈਸੇ ਲਾ ਕੇ ਕਿਤੇ ਪੁਲ ਬਣਾ ਦਿੰਦੇ ਨੇ, ਉਹੀ ਵਿਖਾਈ ਜਾਂਦੇ ਨੇ। ਉਹ ਤੁਸੀਂ ਘਰੋਂ ਥੋੜਾ ਬਣਾਇਆ, ਉਹ ਤਾਂ ਸਾਡੇ ਪੈਸੇ ਨਾਲ ਬਣਿਆ, ਅਸੀਂ ਹੀ ਬਣਾਇਆ ਸਮਝ ਲਓ। ਉਹ ਤੁਸੀਂ ਕੀ ਕੀਤਾ? ਕਿਹੜੀ ਪਾਰਟੀ ਨੇ ਅੱਜ ਤੱਕ ਵਾਅਦਾ ਪੂਰਾ ਕੀਤਾ? ਮੈਨੂੰ ਲੱਗਦਾ ਕਾਨੂੰਨ ਬਣਨਾ ਚਾਹੀਦਾ ਹੈ ਕਿ ਜਿਹੜੀ ਪਾਰਟੀ ਆਪਣੇ ਕੀਤੇ ਵਾਅਦੇ ਪੂਰੇ ਨਾ ਕਰੇ, ਉਸ ਪਾਰਟੀ ਤੇ ਪਰਚਾ ਦਰਜ ਹੋਣਾ ਚਾਹੀਦਾ ਹੈ, ਲੋਕਾਂ ਨਾਲ ਠੱਗੀ ਕਰਨ ਦਾ, ਲੋਕਾਂ ਨੂੰ ਧੋਖਾ ਦੇਣ ਦਾ, ਲੋਕਾਂ ਨਾਲ ਬੇਈਮਾਨੀ ਕਰਨ ਦਾ। ਪਰ ਉਹ ਕਾਨੂੰਨ ਬਣਨਾ ਨਹੀਂ। ਕਿਉਂ? ਕਿਉਂਕਿ ਜਿਨ੍ਹਾਂ ਨੇ ਬਣਾਉਣਾ ਹੈ ਉਹਨਾਂ ਨੇ ਤਾਂ ਠੱਗੀ ਮਾਰਨੀ ਹੈ। ਕਾਨੂੰਨ ਬਣਾਉਣਾ ਜਾਂ ਵਿਧਾਨ ਸਭਾ 'ਚ ਜਾਂ ਪਾਰਲੀਮੈਂਟ 'ਚ, ਤੇ ਵਿਧਾਨ ਸਭਾ 'ਚ ਜਿੱਤ ਕੇ ਐਮਐਲਏ ਜਾਂਦੇ ਨੇ, ਪਾਰਲੀਮੈਂਟ 'ਚ ਜਿੱਤ ਕੇ ਐਮਪੀ ਜਾਂਦੇ ਨੇ। ਉਹਨਾਂ ਸਾਰਿਆਂ ਨੇ ਤਾਂ ਝੂਠ ਮਾਰ-ਮਾਰ ਵੋਟਾਂ ਲਈਆਂ ਨੇ, ਝੂਠੇ ਲਾਰੇ ਲਾ ਲਾ ਠੱਗ ਬਣ ਕੇ। ਉਹ ਫਿਰ ਕਿਉਂ ਕਹਿਣਗੇ ਵੀ ਇਸ ਮੁੱਦੇ ਤੇ ਕਾਨੂੰਨ ਬਣਾਓ? ਨਹੀਂ ਬਣਾਉਣਗੇ। ਪਰ ਜੇ ਕਾਨੂੰਨ ਨਾ ਵੀ ਬਣਾਉਣ ਨਾ, ਜੇ ਇਕੱਲੇ ਲੋਕਾਂ ਦੇ ਦਿਮਾਗਾਂ 'ਚ ਰੋਸ਼ਨੀ ਭਰ ਜੇ, ਲੋਕ ਸੋਚਣਾ, ਸਮਝਣਾ, ਵਿਚਾਰਨਾ ਸ਼ੁਰੂ ਕਰ ਦੇਣ, ਇਹਨਾਂ ਦੀ ਸੁਰਤ ਟਿਕਾਣੇ ਆ ਜਾਏਗੀ। ਜਿੱਦਣ ਸਾਡੇ ਲੋਕ ਸੋਚਣ ਲੱਗ ਪਏ, ਸਮਝਣ ਲੱਗ ਪਏ ਨਾ, ਉਸ ਦਿਨ ਇਹਨਾਂ 'ਚੋਂ ਨਾ ਕੋਈ ਪਾਰਟੀ ਇੱਥੇ ਰਹਿਣੀ ਆ, ਨਾ ਕੋਈ ਲੀਡਰ ਆ। ਇਹ ਸਾਰੀਆਂ ਪਾਰਟੀਆਂ ਤੇ ਸਾਰੇ ਰਾਜਨੇਤਾ ਲੋਕਾਂ ਨੇ ਹੂੰਝ ਕੇ ਪਾਸੇ ਕਰ ਦੇਣੇ ਨੇ, ਜਿਸ ਦਿਨ ਲੋਕਾਂ ਨੂੰ ਸਮਝ ਆ ਗਈ ਕਿ ਉਹਨਾਂ ਨਾਲ ਸਦੀਆਂ ਤੋਂ ਹੋ ਕੀ ਰਿਹਾ ਤੇ ਇਹ ਕਰ ਕੀ ਰਹੇ ਨੇ। ਲੋਕਾਂ ਦੇ ਹਿੱਸੇ ਦੀ ਜ਼ਿੰਦਗੀ, ਲੋਕਾਂ ਦੇ ਹਿੱਸੇ ਦੀਆਂ ਖੁਸ਼ੀਆਂ, ਲੋਕਾਂ ਦੇ ਹਿੱਸੇ ਦੀਆਂ ਸਹੂਲਤਾਂ, ਲੋਕਾਂ ਦੇ ਹਿੱਸੇ ਦਾ ਪੈਸਾ ਤੇ ਜਾਇਦਾਦ ਕਿੰਨਾ ਕੁਝ ਕੁ ਘਰਾਣਿਆਂ ਦੀ ਮੁੱਠੀ 'ਚ ਇਕੱਠਾ ਹੋ ਗਿਆ। ਜਿੱਦਣ ਇਹ ਸਾਰਾ ਪਤਾ ਲੱਗ ਗਿਆ ਨਾ, ਉਸ ਦਿਨ ਲੋਕ ਕਿਸਮਤ ਨੂੰ ਕੋਸਣਗੇ ਨਹੀਂ, ਸਿਸਟਮ ਨੂੰ ਬਦਲਣਗੇ ਤੇ ਫਿਰ ਇੱਕ ਨਵਾਂ ਭਾਰਤ, ਇੱਕ ਨਵਾਂ ਦੇਸ਼, ਨਵੀਂ ਜ਼ਿੰਦਗੀ ਬਣੇਗੀ। ਫਿਰ ਹਰ ਦਿਨ ਦੀਵਾਲੀ ਹੋਵੇਗੀ, ਹਰ ਦਿਨ ਤਿਉਹਾਰ ਹੋਣਗੇ। ਬਹੁਤ ਮਿਹਰਬਾਨੀ।